ਦਰਸ਼ਕ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਨਾਲ Advocate ਸਾਹਿਬ ਪ- ਹਰਿਆਣੇ ਦੇ ਵਿੱਚ ਨਾਇਬ ਸਿੰਘ ਦੰਦੀਵਾਲ ਅਤੇ ਮਨਜੀਤ ਸਿੰਘ ਮੱਤੜ ਸਾਡੇ ਟਰਸਟ ਦੇ ਕੰਮ ਵਗੈਰਾ ਕਰਦੇ ਆ, ਸਾਡਾ ਸਾਥ ਦਿੰਦੇ ਆ। ਉਸੇ ਤਰ੍ਹਾਂ ਹੀ ਅੱਜ ਤਹਿਸੀਲ ਸਰਦੂਲਗੜ੍ਹ ਦੇ ਵਿੱਚ ਆਏ ਸੀ ਤਾਂ ਭੂਸ਼ਣ ਜੀ ਇੱਥੋਂ Advocate ਸਾਹਿਬ, ਉਹਨਾਂ ਦਾ ਜਨਮ ਦਿਨ ਵੀ ਸੀਗਾ ਤੇ ਉਹਨਾਂ ਨੇ ਆਪਣੇ ਜਨਮ ਦਿਨ ਦੇ ਉੱਤੇ ਅੱਜ ਬੱਤੀ ਦੇ ਕਰੀਬ ਆਲ੍ਹਣੇ ਲਵਾਏ ਆ ਸਾਡੇ ਕੋਲੋਂ ਮਾਂ ਦੀ ਗੋਦ ਟਰਸਟ ਵੱਲੋਂ। ਤੇ ਦੂਜੀ ਗੱਲ ਦੋਸਤੋ ਇਹ ਹੈ ਕਿ ਇੱਥੇ ਜੋ ਸਰਦੂਲਗੜ੍ਹ ਵਿੱਚ ਦੇਖਣ ਨੂੰ ਆਇਆ ਨਾ ਤਹਿਸੀਲ ਦੇ ਵਿੱਚ, ਇੱਥੇ ਬਹੁਤ ਜ਼ਿਆਦਾ ਵੱਡੀ ਕੁਦਰਤ, ਵੱਡੀ ਤਾਦਾਦ ਦੇ ਵਿੱਚ ਇਹਨਾਂ ਨੇ ਭਰਾਵਾਂ ਨੇ, Advocate ਸਾਹਿਬ ਉਹਨਾਂ ਨੇ ਕੁਦਰਤ ਬਚਾਈ ਹੋਈ ਹੈ। ਆਲ੍ਹਣੇ ਦੇਖ ਰਹੇ ਹੋ ਤੇ ਉਹ ਪਿਛਲੀ ਸਾਈਡ ਐਸਡੀਐਮ ਸਾਹਿਬ, ਜਿੱਥੇ ਵੀ ਨਿਗਾਹ ਮਾਰੋਗੇ ਇੱਧਰ ਦਫ਼ਤਰਾਂ ਦੀ ਬੈਕ ਸਾਈਡ, ਤਾਂ ਇੱਥੇ ਦਰ ਕੁਦਰਤ ਨੂੰ ਬਚਾਉਣ ਲਈ ਪੇੜ ਪੌਦੇ ਬਹੁਤ ਲਵਾਏ ਹੋਏ ਆ। ਪਿਛਲੀ ਵਾਰ ਜਿਵੇਂ ਸੁਖਜੀਤ ਹੋਰੀ ਅ, ਪੰਜਾਬ ਦੀ ਜੋ ਸੰਸਥਾ ਜੰਗਲ ਲਾਉਂਦੇ ਆ ਭਰਾ, ਉਹਨਾਂ ਨੇ ਵੀ ਇਹ ਜੰਗਲ ਇੱਥੇ ਲਾਏ ਸੀਗੇ। ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜਦੋਂ ਇੱਥੇ ਆਏ ਨਾ, ਇੰਝ ਲੱਗਦਾ ਯਾਰ ਜਿਵੇਂ ਅੱਜ ਕਹੀ ਜਾਂਦੇ ਕਿ ਟੈਂਪਰੇਚਰ ਬਹੁਤ ਵੱਧ ਗਏ, ਤੇ ਟੈਂਪਰੇਚਰ ਦੀ ਗੱਲ ਕਰੀਏ ਤੇ ਜੇ ਅਸੀਂ ਪੇੜ ਪੌਦੇ ਲਾਵਾਂਗੇ ਤਾਂ ਹੀ ਖਤਮ ਹੋਣਗੇ। ਤੇ ਅਸੀਂ ਸਰਦਾਰ ਭੋਲਾ ਸਿੰਘ ਸੋਨੀ ਦੇ ਵਿਚਾਰ ਸੁਣਾਂਗੇ ਤੇ ਉਹਨਾਂ ਨਾਲ ਬਾਈ ਜੀ ਹੈ। ਬਾਈ ਜੀ, ਆਪਣਾ ਕੀ ਸ਼ੁਭ ਨਾਮ ਹੈ ਜੀ?
Advocate ਨਿਤੇਸ਼ ਕੁਮਾਰ ਮੈਂਗੀ।
ਬਹੁਤ ਬਹੁਤ ਧੰਨਵਾਦ ਆ ਬਾਈ ਜੀ ਤੁਹਾਡੇ Advocate ਸਾਰੇ ਭਾਈਚਾਰੇ ਦਾ ਤੇ ਜਿਹੜਾ ਸਾਡਾ ਸਾਥ ਦਿੱਤਾ। ਹਾਂਜੀ, ਕੀ ਬੋਲਣਾ ਚਾਹੁੰਦੇ ਹੋ ਅੰਕਲ ਜੀ ਤੁਸੀਂ ਅੱਜ?
ਅਸੀਂ ਜੋ ਇਹ ਉਪਰਾਲਾ ਕਰ ਰਹੇ ਹੈਗੇ, ਪਰਮਾਤਮਾ ਦੀ ਦੇਣ ਹੈ ਇਹ ਵੀ। ਇਹ ਉਪਰਾਲਾ ਅਸੀਂ ਸਭ ਨੂੰ ਕਹਿੰਦੇ ਹੈਗੇ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ ਵੀ ਹਰ ਇੱਕ ਮਨ ਦੇ ਵਿੱਚ ਇਹ ਇੱਛਾ ਹੋਣੀ ਚਾਹੀਦੀ ਹੈ ਵੀ ਮੈਂ ਵੀ ਕੋਈ ਭਲੇ ਦਾ ਕੰਮ ਕਰਾਂ। ਤੇ ਪਰਮਾਤਮਾ ਟਾਈਮ ਤਾਂ ਇਹ ਨਹੀਂ ਪਤਾ ਬਿਰਲਿਆਂ ਨੂੰ ਦਿੰਦੇ ਆ ਇਹ ਭਲੇ ਦੇ ਕੰਮ ਕਰਨ ਵਾਸਤੇ, ਪਰ ਇਹਨਾਂ ਪੰਛੀਆਂ ਬਾਰੇ ਵੀ ਆਪਾਂ ਸੋਚਾਂਗੇ ਤਾਂ ਆਪਣੇ ਬਾਰੇ ਵੀ ਪਰਮਾਤਮਾ ਸੋਚੂਗਾ। ਇਹਨਾਂ ਦਾ ਉਪਰਾਲੇ ਜ਼ਰੂਰ ਕਰੋ। ਆ ਜਿਹੜੇ ਹੁਣ ਪੌਦੇ ਲਗਾਉਣ ਦਾ ਇਸ ਦੇ ਵਿੱਚ ਮਤਲਬ ਇਸ ਤਹਿਸੀਲ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਵਧੀਆ ਦੇਖ ਕੇ ਸਾਨੂੰ ਵਧੀਆ ਲੱਗਿਆ, ਪੌਦੇ ਬਹੁਤ ਲੱਗੇ ਹੋਏ ਨੇ। ਪਰਿਆਵਰਨ ਨੂੰ ਬਚਾਉਣ ਵਾਸਤੇ ਪੌਦੇ ਬਹੁਤ ਜ਼ਰੂਰੀ ਹੈ। ਇਹ ਪੌਦਿਆਂ ਦਾ ਉਪਰਾਲਾ ਵੀ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਹੈ। ਉਹ ਕਿਹੜਾ ਪਰਿਵਾਰ ਹੈ ਜਿੱਥੇ ਇਹ ਮਤਲਬ ਨਾ ਸੋਚ ਹੋਵੇ? ਹਰ ਇੱਕ ਪਰਿਵਾਰ ਨੂੰ ਇਹਨਾਂ ਵੀਡੀਓ ਨੂੰ ਦੇਖ ਕੇ ਹਰ ਇੱਕ ਪਰਿਵਾਰ ਇਹ ਸੋਚੇ ਵੀ ਮੈਂ ਇੱਕ ਦੋ ਜਿਹੋ ਜਿਹੇ ਵੀ ਉਹਨਾਂ ਤੋਂ ਉਹਨਾਂ ਦੀ ਕਪੈਸਿਟੀ ਹੋਵੇ, ਉਹਨਾਂ ਨੂੰ ਜ਼ਰੂਰ ਪੌਦੇ ਲਾਉਣੇ ਚਾਹੀਦੇ ਆ। ਇਹਨਾਂ ਪੰਛੀਆਂ ਨੂੰ ਵੀ ਬਚਾਵਾਂਗੇ, ਆਪਾਂ ਖੁਦ ਵੀ ਬਚਾਂਗੇ। ਇਹਨਾਂ ਪੌਦਿਆਂ ਦੇ ਰਾਹੀਂ ਕੋਈ ਆਪਾਂ ਨੂੰ ਆਕਸੀਜਨ ਵਗੈਰਾ ਜਾਂ ਕੋਈ ਹੋਰ ਜੋ ਵੀ ਆਪਾਂ ਨੂੰ ਖਾਣ ਨੂੰ ਵੀ ਬਹੁਤ ਕੁਛ ਮਿਲਦਾ ਹੈਗਾ, ਫਰੂਟ ਵਗੈਰਾ ਮਿਲਦੇ ਆ, ਹੋਰ ਮਿਲਦੇ ਆ, ਪਰਮਾਤਮਾ ਦੀ ਦੇਣ ਹੈ ਇਹ। ਅਤੇ ਇਹਦਾ ਉਪਰਾਲਾ ਹਰ ਇੱਕ ਬੰਦਾ ਕਰੇ। ਧੰਨਵਾਦ।
ਬਾਈ ਆਪਣੇ ਕਿੰਨੇ ਇੱਥੇ ਕੁ- ਕੁੱਲ ਦਰਖਤ ਪੌਦੇ ਲਾਏ ਹੋਏ ਆ ਤੁਸੀਂ ਵੀ ਜਿਵੇਂ ਪਿਛਲੀ
ਅਸੀਂ ਜੀ ਪਿਛਲੀ ਵਾਰ ਤਾਂ ਲੋਕਡਾਊਨ ਤੋਂ ਇੱਕ ਸਾਲ ਪਹਿਲਾਂ ਇੱਧਰ ਕੁਦਰਤ ਬਣਾਈ ਸੀ ਜੀ।
ਠੀਕ ਹੈ ਸਰ। ਠੀਕ ਹੈ ਜੀ।
ਸਾਡਾ ਇਹੀ ਮਕਸਦ ਸੀਗਾ ਵੀ ਇੱਥੇ ਵੱਧ ਤੋਂ ਵੱਧ ਦਰਖਤ ਲਾਏ ਜਾਣ। ਅਸੀਂ ਜਦੋਂ ਵੀ ਕਿਤੇ ਬਾਹਰ
ਉਹ ਤਾਂ ਬਾਈ ਜੀ ਇੱਥੇ ਆ ਕੇ ਨਾ ਸਾਡੀ ਰੂਹ ਖੁਸ਼ ਕਰਤੀ ਤੁਸੀਂ।
ਅਸੀਂ ਜਦੋਂ ਵੀ ਕਿਸੇ ਬਾਹਰਲੀ ਕਚਹਿਰੀ 'ਚ ਜਾਂਦੇ ਸੀ, ਉੱਥੇ ਵਿਜ਼ਿਟ ਕਰਦੇ ਸੀ, ਤਾਂ ਹਰ ਇੱਕ ਇਨਸਾਨ ਨੇ ਉੱਥੇ ਕਚਹਿਰੀ 'ਚ ਆਪਦੀ ਦਰਖਤਾਂ ਦੀ ਇੱਕ ਹੋਂਦ ਲਾਈ ਹੋਈ ਸੀ।
ਠੀਕ ਹੈ ਜੀ।
ਤਾਂ ਅਸੀਂ ਸੋਚਿਆ ਵੀ ਅਸੀਂ ਵੀ ਆਪਣੀ ਕਚਹਿਰੀ ਨੂੰ ਇੱਕ ਹਰਿਆਲੀ ਭਰਿਆ ਬਣਾਈਏ। ਕੋਈ ਵੀ ਅਫਸਰ ਜਾਂ ਕੋਈ ਵੀ ਮਤਲਬ ਕਿ ਸਾਡੀ ਫੀਲਡ ਦੇ ਵਿੱਚ ਆਉਂਦਾ ਤਾਂ ਉਹ ਇਸ ਚੀਜ਼ ਨੂੰ ਦੇਖ ਕੇ ਖੁਸ਼ ਹੋ ਜਾਂਦਾ। ਇਸੇ ਤਰ੍ਹਾਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਆਏ ਸੀ, ਉਹਨਾਂ ਨੇ ਵੀ ਦਫ਼ਤਰ ਦੇ ਪਿੱਛੇ ਸਾਡੇ ਨਾਲ ਮਿਲ ਕੇ ਜਾਂ ਕੁਦਰਤ ਆਪਣੇ ਪ੍ਰੇਮੀਆਂ ਨਾਲ ਮਿਲ ਕੇ ਬਹੁਤ ਸਾਰੇ ਦਰਖਤ ਲਾਏ ਨੇ ਅੱਜ, ਜਿੱਥੇ ਪੰਛੀਆਂ ਦਾ ਪੂਰਾ ਵਾਸ ਹੋ ਚੁੱਕਿਆ।
ਜੰਗਲ ਰਾਜ ਬਣ ਚੁੱਕਿਆ ਜੀ, ਤੇ ਹੁਣ ਸਾਡੀ ਸੋਚ ਇਹ ਹੈ ਕਿ ਇੱਧਰ ਵੀ ਦਰਖਤ ਲਾਏ ਜਾਣ। ਅੱਜ
ਬਾਈ ਜੀ, ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਮੈਂ ਮਾਂ ਦੀ ਗੋਦ ਟਰਸਟ ਵੱਲੋਂ, ਤੁਸੀਂ ਇੱਥੇ ਟੋਏ ਲਵਾਓ, ਠੀਕ ਹੈ। ਅਕਾਲ ਪੁਰਖ ਵਾਹਿਗੁਰੂ ਦੇ ਪੌਦੇ ਮੈਂ ਆਪੇ ਲਿਆ ਲਿਆ ਕੇ ਅੰਕਲ ਜੀ ਆਪਾਂ ਲਵਾਉਣੇ ਆ ਇੱਥੇ, ਠੀਕ ਹੈ।
ਹਾਂ, ਇੱਕ ਚੀਜ਼
ਆ ਤੁਸੀਂ ਇੱਕ ਟੋਏ ਲਵਾ ਲਓ ਜੀ, ਠੀਕ ਹੈ।
ਅਸੀਂ ਇਸ ਲਾਈਨ ਦੇ ਵਿੱਚ ਦਰਖਤ ਲਾਉਣਾ ਚਾਹੁੰਦੇ ਜੀ,
ਇੱਕ ਚੀਜ਼ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹੁੰਦਾ ਜੀ।
ਠੀਕ ਹੈ ਜੀ।
ਹਾਂਜੀ,
ਕਿਉਂਕਿ ਹਰ ਇਨਸਾਨ ਆਪਣੀ ਗੱਡੀ ਖੜਾਉਣ ਲਈ, ਖੜਾ ਆਪਣੇ ਆਪ ਨੂੰ ਬਚਾਉਣ ਲਈ ਦਰਖਤਾਂ ਦੀ ਛਾਂ ਭਾਲਦਾ।
ਪਾਲਦਾ।
ਅਸੀਂ ਉਸੇ ਚੀਜ਼ ਦਾ ਉਪਰਾਲਾ ਕੀਤਾ ਜੀ, ਇੱਥੇ ਬੈਂਚ ਵੀ ਲਗਾਵਾਂਗੇ ਜੀ, ਪੰਛੀਆਂ ਦੇ ਆਲ੍ਹਣੇ ਵੀ ਲਵਾਤੇ, ਇੱਥੇ ਅਸੀਂ ਬਾਜਰੇ ਦੀ ਫੀਡ ਵਗੈਰਾ ਵੀ ਲਿਆ ਰੱਖੀ, ਉਹ ਵੀ ਪਾਉਂਦੇ ਹਾਂ ਜੀ।
ਠੀਕ ਹੈ ਸਰ। ਆਲ੍ਹਣੇ ਤਾਂ ਤੁਸੀਂ ਲਵਾਤੇ ਜੀ। ਠੀਕ ਹੈ ਜੀ।
ਮਤਲਬ ਕਿ ਅਸੀਂ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਜੀ,
ਧੰਨਵਾਦ ਜੀ ਤੁਹਾਡਾ।
ਇਹ ਇੱਕ ਜੀ ਮੈਂ ਇੰਨਾ ਵੀ ਜ਼ਰੂਰ ਕਹਿਣਾ ਚਾਹੁੰਦਾ ਗਾ ਵੀ ਇਸ ਤਹਿਸੀਲ ਦੇ ਵਿੱਚ ਜਿੰਨੇ ਵੀ ਕੋਈ ਅਫਸਰ ਸਾਹਿਬਾਨ, ਕੋਈ ਮਤਲਬ ਗਜ਼ਟਿਡ ਅਫੀਸਰ ਆਉਂਦੇ ਨਾ, ਉਹਨਾਂ ਦਾ ਵੀ ਇੰਟਰਸਟ ਬਹੁਤ ਵਧੀਆ ਹੈਗਾ।
ਹਾਂਜੀ।
ਜਿਹੜਾ ਇੱਥੋਂ ਦਾ ਅਸੀਂ ਦੇਖ ਕੇ ਮਾਹੌਲ ਸਾਨੂੰ ਬੜਾ ਅੱਛਾ ਲੱਗਿਆ। ਅੱਜ ਜਿਹੜਾ ਅਸੀਂ ਇੱਥੇ ਆਏ ਹਾਂ, ਸਾਨੂੰ ਐਡਵੋਕੇਟ ਸਾਹਿਬ ਮਤਲਬ ਭੂਸ਼ਣ ਜੀ, ਉਹਨਾਂ ਨੇ ਜਿਹੜਾ ਇਹ ਅੱਜ ਉਪਰਾਲਾ ਕੀਤਾ, ਉਹ ਸਾਨੂੰ ਹੋਰ ਵੀ ਵਧੀਆ ਲੱਗਿਆ। ਅਸੀਂ ਆਉਣ ਵਾਲੇ ਟਾਈਮਾਂ 'ਚ ਵੀ ਕਹਿੰਦੇ ਹਾਂ ਵੀ ਜੋ ਵੀ ਇੱਥੇ ਕੋਈ ਗਜ਼ਟਿਡ ਅਫੀਸਰ ਆਉਣ ਜਾਂ ਕੋਈ ਹੋਰ ਵੀ ਜਿੰਨੇ ਵੀ ਇੱਥੇ ਵਕੀਲ ਸਾਹਿਬਾਨ ਜਾਂ ਕੋਈ ਹੋਰ ਜਿੰਨੇ ਇੱਥੇ ਕਚਹਿਰੀ ਦੇ ਵਿੱਚ ਮਤਲਬ ਸਾਹਿਬਾਨ ਰਹਿ ਰਹੇ ਨੇ, ਉਹ ਇਹਨਾਂ ਵੀਡੀਓ ਨੂੰ ਦੇਖ ਕੇ ਇਸ ਦੇ ਨਾਲ ਸਹਿਯੋਗ ਜ਼ਰੂਰ ਕਰਨ।
ਵੱਧ ਤੋਂ ਵੱਧ ਦਰਖਤ ਲਵਾਏ।
ਧੰਨ।